ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਨੱਥੂ ਵਾਲਾ ਜਦੀਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ-ਗੱਬਣ ਚੈੱਕ ਪਾਸ ਵੈੜ ਲੈ ਕੇ ਆਂਦੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮਨਪ੍ਰੀਤ ਸਿੰਘ ਆ, ਪਿੰਡ ਨੱਥੂ ਵਾਲਾ ਜਦੀਦ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਚਾਲੀ ਪੈਂਤੀ ਇੱਕ ਤਰਤਾਲੀ।
ਠੀਕ ਆ ਬਾਈ, ਆਪਣੀ ਵੈੜ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਪਹਿਲਾਂ ਸੂਈ ਹੈ ਵੀਰੇ, ਆਪਣੀ ਲਿਆਂਦੀ ਹੋਈ ਹੈ ਵੈਸੇ।
ਠੀਕ ਆ।
ਪਹਿਲਾਂ ਕਿਹਾ ਸੀ ਉਹਨਾਂ ਨੇ ਵੀ ਗਾਂਹ ਦੂਜੇ ਨੂੰ ਸੂਣਾ ਇਹਨੇ।
ਚਲੋ, ਦੂਜੇ ਸੂਏ ਵਾਸਤੇ ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਪੂਰੇ ਸੱਤ ਮਹੀਨੇ ਹੋ ਗਏ ਉੱਤੇ।
ਤਾਂ ਪੂਰਾ ਟਾਈਮ ਸੱਤ ਮਹੀਨੇ ਕੰਪਲੀਟ ਹੋ ਗਿਆ।
ਪੂਰਾ, ਹਾਂਜੀ ਹਾਂਜੀ, ਪੂਰੇ ਹੋ ਗਿਆ, ਹਾਂਜੀ।
ਠੀਕ ਆ, ਦੁੱਧ ਕਿੰਨਾ ਜੀ?
ਦੁੱਧ ਹੁਣ ਅੱਠ ਕਿਲੋ ਹੈ ਇਹਦੇ ਕੋਲ।
ਹਜੇ ਵੀ ਅੱਠ ਕਿਲੋ ਦੁੱਧ ਆ।
ਅੱਠ ਕਿਲੋ, ਹਾਂਜੀ।
ਥਣਾਂ ਦੀ ਓਕੇ ਆ ਜੀ?
ਓਕੇ ਆ ਜੀ।
ਸੱਜਰ ਦਾ ਕੋਈ ਰਿਕਾਰਡ ਦੱਸਿਆ ਹੋਵੇ ਜੀ?
ਸੱਜਰ ਉਹਨਾਂ ਨੇ ਦੱਸਿਆ ਸੀਗਾ ਵੀ ਇਹਨੇ ਦਿੱਤਾ ਦੁੱਧ ਸਤਾਰਾਂ ਅਠਾਰਾਂ ਕਿਲੋ।
ਹੂੰ, ਦਿੱਤਾ ਹੋਊਗਾ। ਜਿਹੜੀ ਅੱਜ ਅੱਠ ਕਿਲੋ ਤੇ ਆ ਤੇ ਉਹਨੇ ਹੱਕ ਹੀ ਆ ਦੇਣ ਦਾ।
ਹਾਂ ਹਾਂਜੀ,
ਠੰਡੀ ਸੀਲ ਦੀ ਥਣਾਂ ਦੀ ਫੁੱਲ ਗਾਰੰਟੀ ਆ।
ਓਕੇ ਆ ਜੀ ਜਮਾਂ, ਫੁੱਲ ਗਾਰੰਟੀ ਫੁੱਲ।
ਡਰਦੀ ਆ ਨਾ ਥੋੜਾ ਜਿਹਾ।
ਤੁਹਾਡੇ ਤੋਂ ਡਰਦੀ ਹੈ।
ਹੂੰ, ਤੋਰ ਕੇ ਦਿਖਾ ਦਿਓ, ਕੋਈ ਗੱਲ ਨਹੀਂ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਪਹਿਲਾ ਸੂਈ ਆ, ਦੂਜੇ ਸੂਏ ਵਾਸਤੇ ਸੱਤ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਦੁੱਧ ਜਿਹੜਾ ਨੈਟ ਤਿਆਰ ਆ ਉਹ ਅੱਠ ਕਿਲੋ ਆ। ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਕੋਈ ਵੀ ਵੀਰ। ਥਣਾਂ ਦੀ ਵੀ ਓਕੇ ਆ, ਬਾਕੀ ਠੰਡੀ ਸੀਲ ਵੀ ਪੂਰੀ ਆ। ਜੇ ਆਪਾਂ ਰੰਗ ਪ੍ਰਿੰਟ ਦੀ ਗੱਲ ਕਰੀਏ ਤਾਂ ਰੰਗ ਪ੍ਰਿੰਟ ਕਰਮ ਵਾਲੀ ਦਾ ਬਹੁਤ ਸੋਹਣਾ ਵੀਰੇ।
ਅੱਜ
ਬਾਕੀ ਹੁਣ ਡਰਾਈ ਵਾਲੇ ਪਾਸੇ ਹੀ ਆ ਜੀ। ਜਿਹੜਾ ਵੀਰ ਲੈ ਕੇ ਜਾਊਗਾ ਕੋਸ਼ਿਸ਼ ਕਰਿਓ ਬਈ ਇਹਦਾ ਪੰਦਰਾਂ ਵੀਹਾਂ ਦਿਨਾਂ 'ਚ ਡਰਾਈ ਹੋ ਜੇ, ਕਿਉਂਕਿ ਮਗਰੋਂ ਡਰਾਈ ਪੀਰੀਅਡ ਇਹਦਾ ਥੋੜਾ ਰਹਿੰਦਾ ਜਾਂਦਾ ਥੋੜਾ ਜਿਹਾ। ਕੋਈ ਗੱਲ ਨਹੀਂ ਵੀਰੇ, ਬਚਾ ਕੇ ਲੈ ਚੱਲੀ, ਓਪਰਾ ਕਰਦੀ, ਡਰਦੀ ਹੈ ਥੋੜਾ ਜਿਹਾ। ਮੈਂ ਦੂਰ ਹੋ ਜਾਣਾ ਕਿਉਂਕਿ ਹੂੰ ਠੀਕ ਹੈ ਵੀਰੇ।
ਆ ਮਾੜਾ ਜਿਹਾ ਪਿੱਛੇ ਹੋ ਜਾ।
ਚਵਾਈ 'ਚ ਤਾਂ ਬਾਈ ਠੰਡੀ ਆ ਨਾ ਪੂਰੀ?
ਪੂਰੀ ਪੂਰੀ ਬਾਈ।
ਠੀਕ ਆ, ਥੋੜਾ ਜਿਹਾ ਆਪਾਂ ਜ਼ੂਮ ਕਰਕੇ ਦਿਖਾ ਦਿੰਨੇ ਆ ਤੁਹਾਨੂੰ, ਕਿਉਂਕਿ ਮੇਰੇ ਤੋਂ ਥੋੜਾ ਜਿਹਾ ਜ਼ਿਆਦਾ ਡਰਦੀ, ਜਦੋਂ ਆਇਆ ਵੀ ਸੀਗਾ ਤੇ ਉਦੋਂ ਵੀ ਥੋੜੀ ਜਿਹੀ ਘਬਰਾਹਟ ਇਹ ਕਰਦੀ ਸੀਗੀ।
ਇਹ ਨਾ ਬਾਈ ਅੱਜ ਇਹਦੇ ਟੀਕਾ ਲਵਾ ਚਿੱਚੜਾਂ ਵਾਲਾ।
ਅੱਛਾ, ਚਿੱਚੜ ਜ਼ਿਆਦਾ ਸੀਗੇ।
ਹਾਂ, ਇਹ ਤਾਂ ਡਰਦੀ ਆ ਹੁਣ।
ਠੀਕ ਆ, ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋਟ ਛਾਂਕ ਤੇ ਭੋਰਾ ਵੀ ਨਹੀਂ। ਤੇ ਬਾਈ ਜਾਇਜ਼ ਡਿਮਾਂਡ ਕਰਨੀ ਆਪਾਂ, ਜਿਹੜੇ ਲੈਣੇ ਆ ਉਹੀ ਦੱਸਿਓ, ਯੈਸ ਤੇ ਨੋ ਜੀ।
ਇਹਦਾ ਮੁੱਲ ਹੈ ਵੀਰੇ ਪਚਵੰਜਾ ਹਜ਼ਾਰ।
ਹੋ ਜੂ ਮਾਣ ਤਾਣ ਜੀ?
ਮਾਣ ਤਾਣ ਕਰਨਾ।
ਠੀਕ ਆ, ਪਚਵੰਜਾ ਹਜ਼ਾਰ ਰੁਪਿਆ ਇਹਦੀ ਕੀਮਤ ਆ ਜੀ। ਵਿੱਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ, ਉਵੇਂ ਨਹੀਂ ਗਰਮ, ਮੇਰਾ ਹੀ ਥੋੜਾ ਜਿਹਾ ਕਰੀ ਜਾਂਦੀ ਆ ਤੁਹਾਡੇ ਸਾਹਮਣੇ ਵੀਰੇ।
ਉਵੇਂ ਠੰਡੀ ਸੀਲ ਪੂਰੀ ਆ ਨਾ।
ਥਣਾਂ ਨੂੰ ਬਾਈ ਹੱਥ ਲਾਈ ਜਾਂਦਾ, ਠੰਡੀ ਮਿੱਠੀ ਪੂਰੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।